ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਕਮਲੇ। ਜਿਵੇਂ ਕਮਲ ਦਾ ਫੁੱਲ ਹੈ, ਚਿੱਕੜ ਦੇ ਵਿੱਚ ਹੁੰਦਾ, ਗੰਦਗੀ ਦੇ ਵਿੱਚ ਹੁੰਦਾ, ਪਿਆਰ ਹੈ। ਲਹਿਰਾਂ ਹੁੰਦੀਆਂ ਨੇ, ਸਾਰੇ ਜੱਕੋ ਧੱਕੇ ਵੱਜਦੇ ਉਹਨੂੰ। ਲਹਿਰੀ ਨਾਲ ਪਛਾੜੀਐ, ਭੀ ਵਿਗਸੈ ਅਸਨੇਹ। ਬੜੇ ਜੱਕੋ ਧੱਕੇ ਵੱਜਦੇ। ਕਿਸੇ ਨੇ ਪੁੱਛਿਆ, ਕਿੰਨਾ ਸੁਹੱਪਣ ਹੈ ਤੇਰੇ ਉੱਤੇ, ਗੰਦਗੀ ਦੇ ਵਿੱਚ ਤੂੰ ਪੈਦਾ ਹੋਇਆ, ਛੱਡ ਖਹਿੜਾ ਗੰਦੇ ਪਾਣੀ ਦਾ। ਨਾਲੇ ਗੰਦੇ ਗੰਦੇ ਪਾਣੀ ਦੀ ਤੂੰ ਸਮੈਲ ਸੁੰਘੀ ਜਾਂਦਾ ਏ, ਨਾਲੇ ਜੱਕੋ ਧੱਕੇ ਤੈਨੂੰ ਕਿੰਨੇ ਧੱਕੇ ਵੱਜਦੇ, ਖਹਿੜਾ ਛੱਡ ਦੇ ਇਹਦਾ। ਕੀ ਲੈਣਾ ਗੰਦੇ ਪਾਣੀ ਤੋਂ? ਉਹਨੇ ਅੱਗੇ ਆਖਿਆ, ਨਾ ਭਾਈ, ਜੀਵਨ ਹੈ, ਜਿੱਥੇ ਮੇਰੀ ਪੈਦਾਇਸ਼ ਹੈ, ਮੇਰਾ ਜੀਵਨ ਹੈ, ਭਾਵੇਂ ਜਿੰਨੀਆਂ ਮਰਜ਼ੀ ਲਹਿਰਾਂ ਆ ਜਾਣ, ਜਿੰਨੇ ਮਰਜ਼ੀ ਜੱਕੋ ਧੱਕੇ ਵੱਜਣ, ਮੈਂ ਇਹਦਾ ਖਹਿੜਾ ਨਹੀਂ ਛੱਡ ਸਕਦਾ। ਇਹ ਸਿੱਖ ਦੀ ਬਿਰਤੀ ਇਦਾਂ ਦੀ ਹੋਣੀ ਚਾਹੀਦੀ, ਕਮਲ ਦੇ ਫੁੱਲ ਵਰਗੀ, ਭਾਵੇਂ ਜਿੰਨੇ ਮਰਜ਼ੀ ਦੁੱਖ, ਕਲੇਸ਼, ਬਿਪਤਾਵਾਂ ਆ ਜਾਣ ਤੇ ਕਮਲ ਦੇ ਫੁੱਲ ਵਾਂਗੂ ਖਿੜਿਆ ਹੀ ਰਵੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ, ਇਦਾਂ ਦਾ ਪਿਆਰ ਹੋਵੇ। ਮਨ ਰੇ ਕਿਉ ਛੂਟੇ ਬਿਨ ਪਿਆਰ? ਪਿਆਰ ਤੋਂ ਬਿਨਾਂ ਕਿੱਦਾਂ ਮੁਕਤੀ ਮਿਲੇਗੀ ਜੀ? ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਮਨ ਰੇ ਕਿਉ ਛੂਟੇ ਬਿਨ ਪਿਆਰ? ਪਿਆਰ ਤੋਂ ਬਿਨਾਂ ਕਿਵੇਂ ਮੁਕਤੀ ਮਿਲੇਗੀ? ਫਿਰ ਦੋ ਚਾਰ ਹੋਰ ਐਗਜ਼ਾਮਪਲਾਂ ਗੁਰੂ ਨਾਨਕ ਸਾਹਿਬ ਜੀ ਨੇ ਦਿੱਤੀਆਂ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਮਛਲੀ ਨੀਰ, ਜਿਵੇਂ ਮੱਛੀ ਦਾ ਪਾਣੀ ਦੇ ਨਾਲ ਪਿਆਰ ਹੈ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੇ ਚਾਤ੍ਰਿਕ ਮੇਹ। ਚਾਤ੍ਰਿਕ ਨੂੰ ਕਿਸੇ ਨੇ ਪੁੱਛਿਆ, ਕਿੰਨੇ ਨਾਲੇ ਟੋਭੇ ਐ, ਆਲੇ ਦੁਆਲੇ ਕਿੰਨਾ ਪਾਣੀ ਹੈ? ਓ ਸੱਜਣਾ, ਖਹਿੜਾ ਛੱਡ, ਖਹਿੜਾ ਛੱਡ ਪਰਾਂ, ਆ ਵੇਖ, ਤੂੰ ਸਵਾਂਤੀ ਬੂੰਦ ਤੇ ਨਿਰਭਰ ਹੋ ਕੇ ਬੈਠਾ, ਕਿੰਨਾ ਆਲੇ ਦੁਆਲੇ ਪਾਣੀ, ਤੂੰ ਉੱਥੋਂ ਪੀ ਲੈ। ਕਹਿੰਦਾ, ਨਾ ਭਾਈ, ਜਿੰਨਾ ਮਰਜ਼ੀ ਪਾਣੀ ਹੋਵੇ, ਮੈਂ ਨਹੀਂ ਪੀਂਦਾ। ਇੱਕ ਐਗਜ਼ਾਮਪਲ, ਰੇ ਮਨ ਐਸੀ ਹਰ ਸਿਉ ਪ੍ਰੀਤ ਕਰ, ਜੈਸੀ ਜਲ ਦੁੱਧ ਹੋਏ। ਆ ਵਟਨ ਆਪੇ ਖਪੈ ਖਵੈ, ਦੁੱਧ ਕੋ ਖਪਨ ਨਾ ਦੇ। ਕਿੰਨਾ ਪਿਆਰ ਹੈ ਦੁੱਧ ਤੇ ਪਾਣੀ ਦਾ। ਦੁੱਧ ਨੇ ਆਪਣੇ ਆਪ ਦੇ ਵਿੱਚ ਪਾਣੀ ਨੂੰ ਸਮਾਇਆ ਜੀ, ਆਪਣੀ ਜਗ੍ਹਾ ਦਿੱਤੀ। ਜਦੋਂ ਦੁੱਧ ਦਾ ਤੁਸੀਂ ਉਬਾਲਾ ਮਾਰੋ, ਭਾਫ ਬਣ ਕੇ ਉਹ ਬਾਹਰ ਨਿਕਲਦੀ। ਜਦੋਂ ਭਾਫ ਬਣ ਕੇ ਪਾਣੀ ਬਾਹਰ ਨਿਕਲਿਆ, ਕਿਸੇ ਨੇ ਉਹਨੂੰ ਉਲਾਮਾ ਦਿੱਤਾ, ਓ ਬੇਵਫਾ ਨਿਕਲਿਆ, ਜਿਹਨੇ ਤੈਨੂੰ ਜਗ੍ਹਾ ਦਿੱਤੀ ਸੀ ਤੂੰ ਉਹਦਾ ਖਹਿੜਾ ਛੱਡਤਾ। ਕਹਿੰਦਾ, ਨਾ, ਬੇਵਫਾਈ ਨਹੀਂ, ਇਹ ਮੇਰਾ ਪਿਆਰ ਹੈ। ਜਿਹੜਾ ਜਿਹੜਾ ਸੇਕ ਦੁੱਧ ਤੱਕ ਪਹੁੰਚੇਗਾ, ਉਹ ਸੇਕ ਪਹੁੰਚਣ ਤੋਂ ਪਹਿਲਾਂ ਪਹਿਲਾਂ ਮੈਨੂੰ ਸਾੜੇਗਾ। ਭਾਫ ਜਦੋਂ ਬਣਦੀ ਹੈ ਨਾ, ਦੁੱਧ ਦੇ ਵਿੱਚੋਂ ਹਵਾ ਨਿਕਲਦੀ, ਉਹ ਕੀ ਹੈ? ਉਹ ਪਾਣੀ ਬਣ ਕੇ ਬਾਹਰ ਉੱਡ ਰਿਹਾ ਹੁੰਦਾ ਹੈ। ਉਹਨੇ ਆਖਿਆ, ਜੀ ਮੈਂ ਇਹ ਦੱਸਣਾ ਚਾਹੁੰਦਾ ਤੁਹਾਨੂੰ। ਫਿਰ ਅੱਗੇ ਦੁੱਧ ਕਹਿੰਦਾ, ਲੈ ਭਰਾਵਾ, ਜਿਹਨੇ ਤੈਨੂੰ ਸਾੜਿਆ ਮੈਂ ਰਹਿਣ ਉਹਨੂੰ ਵੀ ਨਹੀਂ ਦੇਣਾ। ਆ ਜਦੋਂ ਫਿਰ ਦੁੱਧ ਉਬਲਦਾ ਏ ਤੇ ਫਿਰ ਉਹ ਉਬਾਲਾ ਕਿਹਦੇ ਤੇ ਪੈਂਦਾ ਜੀ? ਅੱਗ ਤੇ ਪੈਂਦਾ। ਮਹਾਰਾਜ ਕਹਿੰਦੇ, ਜਿਹਨੇ ਤੈਨੂੰ ਸਾੜਿਆ ਰਹਿਣ ਮੈਂ ਉਹਨੂੰ ਵੀ ਨਹੀਂ ਦੇਣਾ। ਆਪ ਵਟਣ ਆਪੇ ਖਵੈ, ਦੁੱਧ ਕੋ ਖਪਣ ਨਾ ਦੇ। ਮਹਾਰਾਜ ਕਹਿੰਦੇ, ਪ੍ਰੇਮ ਇਦਾਂ ਦਾ ਹੋਵੇ ਜਿੱਦਾਂ ਦਾ ਇੱਕ ਦੁੱਧ ਦਾ ਤੇ ਪਾਣੀ ਦਾ ਤੇ।